ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ। ਤੇ ਆਪਾਂ ਬਈ ਇੱਧਰ ਅੰਬ ਕੱਟ ਰਹੇ ਸੀਗੇ ਤੇ ਇੱਧਰ ਗੁੱਗੂ ਤੇ ਮਹਿਤਾਜੂ ਖੇਡ ਰਹੇ ਸੀ ਸਾਡੇ ਕੋਲ ਬੈਠੇ।
ਹੂੰ, ਕਾਹਦੇ ਨਾਲ ਪੁੱਤ?
ਕਾਕੇ ਨੇ ਫੜਾ ਪੇ ਕਾਕੇ ਨੂੰ ਮੈਂ ਜਾ ਮਾਰ ਮੈਂ ਥੱਕ ਗਿਆ ਨਾ ਮੇਰਾ ਪੈਨਾ
ਓਹੋ, ਓਏ ਜਿੱਗ ਚੋਂਗੇ।
ਤਾਂ ਬਾਤਾ ਵੀ ਮੰਮਾ ਦੇ ਦੇ ਆਏ ਨੇ ਮੇਰਾ ਆਏ ਨੇ ਮੇਰਾ ਆਏ ਨੇ ਮੇਰਾ। ਨਹੀਂ ਮੈਂ
ਫੜਦੀ ਆਈਸਕ੍ਰੀਮ ਆ ਗਈ ਹੁੰਦੇ।
ਹਾਂਜੀ, ਹੁਣ ਆਪਾਂ ਦੁਪਹਿਰ ਦੀ ਚਾਹ ਬਣਾ ਲਈ ਹੈ, ਢਾਈ ਤਿੰਨ ਦਾ ਟਾਈਮ ਹੋ ਗਿਆ ਤੇ ਰਿਸ਼ਤੇਦਾਰ ਆਏ ਸੀ ਘਰੇ ਤੇ ਉਹਨਾਂ ਲਈ ਆਪਾਂ ਬਣਾਈ ਸੀ ਚਾਹ ਤੇ ਨਾਲ ਦੇਸੀ ਆਪਣੇ ਬਿਸਕੁਟ ਘਰ ਵਾਲੇ।
ਕੌਣ? ਪਿੰਦਰ? ਹਾਂ, ਚਾਚੇ ਨੇ ਘਰੇ ਆਉਣਾ ਉਹਨੂੰ ਲੈਣਾ।
ਹਾਂਜੀ, ਇਹ ਆਪਣੀ ਦਾਦੀ, ਦਾਦਾ ਤੇ ਦਾਦੀ ਦੇ ਪੇਕੇ ਆਏ ਹੋਏ ਸੀਗੇ ਅੱਜ ਉਹਨੂੰ ਸੰਧਾਰਾ ਦੇਣ ਬੀਬੀ ਨੂੰ, ਤੇ ਹੁਣ ਤੱਕ ਉਹਨੂੰ ਸੰਧਾਰਾ ਦਿੰਦੇ ਆ ਰਹੇ ਨੇ ਬਈ ਉਹ।
ਗੱਲਾਂ ਮਾਰਦੀ ਆ।
ਚਲੋ ਵਧੀਆ ਹਨਾ, ਕਿਉਂਕਿ ਇਹ ਵੀ ਕੋਈ ਕੋਈ ਉਹ ਕਰਦਾ ਗਾ। ਇੰਨੀ ਏਜ ਦੇ ਵਿੱਚ ਤਾਂ ਲੋਕ ਲਗਭਗ ਬੰਦ ਕਰ ਦਿੰਦੇ ਨੇ, ਪਰ ਇਹ ਹਜੇ ਤੱਕ ਵੀ ਆਉਂਦੇ ਨੇ।
ਫੋਟੋਆਂ ਦੇਖ ਕੇ ਕਹਿੰਦਾ ਮੈਂ ਤਾਂ ਉੱਥੇ ਜਾਣਾ ਹੈ। ਕਹਿੰਦਾ ਇੰਨਾ ਜਵਾਨ ਫੋਟੋਆਂ ਦੇਖ ਕੇ ਨਹੀਂ ਕਹਿੰਦਾ।
ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵੀਡੀਓਜ਼ ਤੇ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਜਿਹੜੇ ਨਵੇਂ ਨੇ ਉਹ ਚੈਨਲ ਨੂੰ Subscribe ਜ਼ਰੂਰ ਕਰ।